ਮੈਂ ਸਰਵਣ ਸਿੰਘ ਪੰਦੇੜ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ ਲਗਭਗ 142ਵਾਂ ਦਿਨ ਇਸ ਮੋਰਚੇ ਨੂੰ ਚੱਲਦਿਆਂ ਹੋ ਗਿਆ ਤੇ ਜਿਹੜੀਆਂ ਖਬਰਾਂ ਨੇ ਵੀ ਅਸੀਮ ਕੋਇਲ ਜਿਹੜੇ ਮੰਤਰੀ ਨੇ ਹਰਿਆਣਾ ਸਰਕਾਰ ਦੇ ਉਹ ਖੇਤੀਬਾੜੀ ਮੰਤਰੀ ਨੂੰ ਜਾ ਕੇ ਮਿਲੇ ਨੇ ਤੇ ਉਹਨਾਂ ਨੇ ਜਾ ਕੇ ਕਿਹਾ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਜਿਹੜੀ ਇਹ ਗੱਲ ਉਹਨਾਂ ਨੇ ਕਹੀ ਹੈ ਵੀ ਕਿਸਾਨਾਂ ਨਾਲ ਗੱਲ ਕਰੋ ਮੈਨੂੰ ਲੱਗਦਾ ਇੱਥੇ ਸਾਨੂੰ ਕੋਈ ਇਪੱਤੀ ਨਹੀਂ ਸਰਕਾਰ ਚਾਵੇ ਸਾਡੇ ਨਾਲ ਗੱਲ ਕਰ ਲਵੇ ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ ਆ ਵੀ ਕਿਸਾਨਾਂ ਕਾਰਨ ਜਿਹੜੇ ਕਿਸਾਨ ਆ ਕੇ ਬੈਠੇ ਆ ਮੋਰਚੇ ਨੇ ਇਸ ਕਰਕੇ ਕਹਿੰਦਾ ਉਹਨਾਂ ਦਾ ਕਹਿਣਾ ਵੀ ਰਾਹ ਰੁਕੇ ਹੋਏ ਆ ਜਦ ਕਿ ਅਸੀਂ ਇਸ ਗੱਲ ਨੂੰ ਸਦਾ ਸਰ ਝੂਠ ਮੰਨਦੇ ਆ ਅਰੇ ਝੂਠੀ ਗੱਲ ਹੈਗੀ ਆ ਮੈਂ ਤਾਂ ਇੱਥੇ ਖੜਾ ਵਾਂ ਹੁਣ ਤੁਹਾਨੂੰ ਸਾਡਾ ਕੈਮਰਾਮੈਨ ਇਧਰ ਵੀ ਦਿਖਾ ਦਊਗਾ ਆ ਫੌਜੀ ਜਵਾਨ ਖੜੇ ਆ ਤੁਸੀਂ ਦੇਖ ਲਓ ਇਹ ਅਰਧ ਸੈਨਿਕ ਫੋਰਸ ਖੜੀ ਆ ਮੇਰੇ ਪਿਛਲੇ ਬੰਨੇ ਇਹ ਜਵਾਰਾਂ ਕੱਟੀਆਂ ਹੋਈਆਂ ਕੇਂਦਰ ਸਰਕਾਰਾਂ ਗਾਡੇ ਕਿੱਲ ਵੀ ਲੱਗੇ ਹੋਏ ਆ ਤੇ ਰਸਤਾ ਬੰਦ ਹਰਿਆਣਾ ਸਰਕਾਰ ਨੇ ਕੀਤਾ ਆ ਆ ਜਿੱਥੋਂ ਤੱਕ ਵਪਾਰੀਆਂ ਦਾ ਸਵਾਲ ਆ ਹਰਿਆਣੇ ਦੇ ਵਪਾਰੀ ਚਾਹੇ ਅੰਬਾਲੇ ਦੇ ਵਪਾਰੀ ਰਾਹ ਖੋਲਣ ਵਾਸਤੇ ਜਿਹੜਾ ਬੰਦ ਦਾ ਸੱਦਾ ਦਿੰਦੇ ਅਸੀਂ ਸਾਥ ਦੇਵਾਂਗੇ ਉਹਨਾਂ ਦਾ ਚਾਹੇ ਪੰਜਾਬ ਦਾ ਵਪਾਰੀ ਚਾਹੇ ਹਰਿਆਣੇ ਦਾ ਵਪਾਰੀ ਚਾਹੇ ਪੰਜਾਬ ਦੇ ਆਮ ਬੰਦੇ ਜੜੇ ਰਾਹ ਖੋਲਣ ਵਾਸਤੇ ਕੋਈ ਵੀ ਧਰਨਾ ਮਜਾਰਾ ਕਿਸੇ ਕਿਸਮ ਦੀ ਕਿਸਾਨਾਂ ਦੀ ਲੋੜ ਹੈਗੇ ਅਸੀਂ ਨਾਲ ਖੜੇ ਆ ਵੀ ਜਿੰਨੀ ਜਲਦੀ ਹੋ ਸਕੇ ਇਹ ਰਾਹ ਖੋਲਿਆ ਜਾਵੇ ਸਾਡੇ ਵੱਲੋਂ ਇਹ ਰਸਤੇ ਬੰਦ ਨਹੀਂ ਹੋਏ ਹੈਗੇ ਜਿਹੜਾ ਇਹ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਰਸਤੇ ਤਾਂ ਕੇਂਦਰ ਨੇ ਤੇ ਹਰਿਆਣਾ ਸਰਕਾਰ ਨੇ ਬੰਦ ਕੀਤੇ ਹੋਏ ਨੇ ਇਸ ਕਰਕੇ ਇਹ ਇਹ ਜਿਹੜਾ ਝੂਠ ਅਸੀਮ ਗੋਇਲ ਜੀ ਨੇ ਆਪਣੇ ਪ੍ਰੈਸ ਰਿਲੀਜ਼ ਕੱਲ ਆਪਣੇ ਵਕਤਾ ਉਹ ਜਿਹੜਾ ਜਾਰੀ ਕੀਤਾ ਉਹ ਚ ਬੋਲਿਆ ਵਾ ਉਹਦਾ ਪਰਦਾ ਫਾਸ਼ ਕਰ ਰਹੇ ਆ ਕਿਉਂਕਿ ਇਹ ਮੋਰਚਾ ਹੁਣ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਵਾ ਬਾਕੀ ਜਿਹੜਾ ਇਹ ਝੂਠ ਬੋਲ ਰਹੇ ਆ ਇਹਦਾ ਆਉਣ ਵਾਲੀਆਂ ਲਕਸ਼ਣਾ ਚ ਹਰਾਣੇ ਦੇ ਕਿਸਾਨ ਮਜ਼ਦੂਰਾਂ ਆਮ ਲੋਕਾਂ ਨੇ ਜਵਾਬ ਦੇ ਦੇਣਾ ਵਾ ਗਾਹ ਮਹਾਰਾਸ਼ਟਰ ਵਾਲੇ ਦੇ ਤਨ ਕੇ ਫਿਰ ਦੂਜੀ ਸਾਡੀ ਬੇਨਤੀ ਆ ਵੀ 8 ਜੁਲਾਈ ਨੂੰ ਸਾਰੇ ਦੇਸ਼ ਦੇ 540 240 ਭਾਜਪਾ ਦੇ ਐਮਪੀ ਛੱਡ ਕੇ ਸਾਰੇ ਨੂੰ ਮੰਗ ਪੱਤਰ ਦੇਣੇ ਆ ਔਰ 17 ਜੁਲਾਈ ਨੂੰ ਐਸਪੀ ਅੰਮ੍ਰਾਲਾ ਦਾ ਜਿਹੜਾ ਵੱਡਾ ਘਰਾਓ ਕੀਤਾ ਜਾਊਗਾ ਜਿਹੜੇ ਸਾਡੇ ਨੌਜਵਾਨ ਗ੍ਰਿਫਤਾਰ ਉਹਨਾਂ ਨੂੰ ਛਡਾਉਣ ਵਾਸਤੇ ਧੰਨਵਾਦ